ਪੁਰਾਣੇ ਸਮੇਂ ਦੀ ਗੱਲ ਹੈ। ਪ੍ਰਾਚੀਨ ਤਿੱਬਤ ਦੇ ਦੂਰ ਦੁਰਾਡੇ ਬਣੇ ਇੱਕ ਬੋਧ ਮੱਠ ਵਿੱਚ ਕੰਮ ਕਰਨ ਵਾਲਾ ਇੱਕ ਲਾਮਾ ਆਪਣੇ ਮੁੱਖ ਮੱਠ ਦੇ ਪ੍ਰਧਾਨ ਨੂੰ ਇੱਕ ਚਿੱਠੀ ਲਿਖਦਾ ਹੈ। ਉਸ ਚਿੱਠੀ ਵਿੱਚ ਉਹ ਲਿਖਦਾ ਹੈ ਕਿ ਕਿਰਪਾ ਕਰਕੇ ਇਸ ਬੋਧ ਮੱਠ ਵਿੱਚ ਇੱਕ ਲਾਮਾ ਹੋਰ ਭੇਜ ਦਿਓ, ਸਾਨੂੰ ਉਸ ਦੀ ਸਖਤ ਜ਼ਰੂਰਤ ਹੈ। ਜਿਵੇਂ ਹੀ ਉਹ ਚਿੱਠੀ ਮੁੱਖ ਮੱਠ ਦੇ ਪ੍ਰਧਾਨ ਨੂੰ ਮਿਲਦੀ ਹੈ, ਪ੍ਰਧਾਨ ਆਪਣੇ ਸਾਰੇ ਚੇਲਿਆਂ ਨੂੰ ਆਪਣੇ ਕੋਲ ਬੁਲਾਉਂਦਾ ਹੈ ਤੇ ਉਸ ਚਿੱਠੀ ਨੂੰ ਆਪਣੇ ਸਾਰੇ ਚੇਲਿਆਂ ਦੇ ਸਾਹਮਣੇ ਪੜ੍ਹਨ ਲੱਗ ਜਾਂਦਾ ਹੈ। ਚਿੱਠੀ ਨੂੰ ਪੜ੍ਹਨ ਤੋਂ ਬਾਅਦ ਉਹ ਇਹ ਨਿਰਣਾ ਲੈਂਦਾ ਹੈ ਕਿ ਇੱਥੋਂ ਪੰਜ ਭਿਕਸ਼ੂਆਂ ਨੂੰ ਉਸ ਬੋਧ ਮੱਠ ਵਿੱਚ ਭੇਜਿਆ ਜਾਵੇਗਾ। ਇਹ ਸੁਣ ਕੇ ਉਹਨਾਂ ਵਿੱਚੋਂ ਇੱਕ ਭਿਕਸ਼ੂ ਪ੍ਰਧਾਨ ਨੂੰ ਸਵਾਲ ਕਰਦਾ ਹੈ ਕਿ ਪੰਜ ਕਿਉਂ? ਉੱਥੇ ਤਾਂ ਕੇਵਲ ਇੱਕ ਦੀ ਜ਼ਰੂਰਤ ਹੈ। ਇਹ ਸੁਣ ਕੇ ਪ੍ਰਧਾਨ ਕਹਿੰਦਾ ਹੈ ਕਿ ਤੂੰ ਬਾਅਦ ਵਿੱਚ ਸਭ ਸਮਝ ਜਾਵੇਂਗਾ। ਜੇ ਮੈਂ ਇੱਥੋਂ ਪੰਜ ਭਿਕਸ਼ੂਆਂ ਨੂੰ ਭੇਜਦਾ ਹਾਂ ਤਾਂ ਇਸ ਗੱਲ ਦੀ ਵੀ ਸੰਭਾਵਨਾ ਹੈ ਕਿ ਉੱਥੇ ਇੱਕ ਵੀ ਨਾ ਪਹੁੰਚੇ, ਕਿਉਂਕਿ ਰਾਸਤਾ ਬਹੁਤ ਲੰਬਾ ਹੈ ਤੇ ਮਨ ਨੂੰ ਭਟਕਾਉਣ ਵਾਲੀਆਂ ਚੀਜ਼ਾਂ ਹਜ਼ਾਰਾਂ ਹਨ। ਇਹ ਸੁਣ ਕੇ ਉੱਥੇ ਬੈਠੇ ਚੇਲੇ ਹੱਸਣ ਲੱਗਦੇ ਹਨ, ਕਿਉਂਕਿ ਉਹਨਾਂ ਨੂੰ ਲੱਗਦਾ ਹੈ ਕਿ ਪ੍ਰਧਾਨ ਦਾ ਇਹ ਫੈਸਲਾ ਮੂਰਖਤਾ ਭਰਿਆ ਹੈ। ਜਦੋਂ ਜ਼ਰੂਰਤ ਉੱਥੇ ਇੱਕ ਦੀ ਹੈ ਤਾਂ ਪੰਜ ਨੂੰ ਭੇਜਣਾ ਤਾਂ ਮੂਰਖਤਾ ਹੀ ਹੈ। ਪਰ ਪ੍ਰਧਾਨ ਆਪਣੇ ਫੈਸਲੇ ਤੇ ਅੜਿਆ ਰਹਿੰਦਾ ਹੈ ਤੇ ਉਹਨਾਂ ਵਿੱਚੋਂ ਪੰਜ ਚੇਲਿਆਂ ਨੂੰ ਉੱਥੇ ਭੇਜਣ ਲਈ ਚੁਣ ਲੈਂਦਾ ਹੈ। ਅਗਲੀ ਸਵੇਰ ਉਹ ਪੰਜੇ ਭਿਕਸ਼ੂ ਆਪਣੀ ਯਾਤਰਾ ਸ਼ੁਰੂ ਕਰ ਦਿੰਦੇ ਹਨ। ਉਸੇ ਦਿਨ ਦੁਪਹਿਰੇ ਜਦੋਂ ਉਹ ਇੱਕ ਪਿੰਡ ਵਿੱਚੋਂ ਦੀ ਲੰਘ ਰਹੇ ਸਨ ਤਾਂ ਇੱਕ ਵਿਅਕਤੀ ਦੂਰੋਂ ਭੱਜ ਕੇ ਉਹਨਾਂ ਕੋਲ ਆਉਂਦਾ ਹੈ ਤੇ ਕਹਿੰਦਾ ਹੈ ਕਿ ਸਾਡੇ ਪਿੰਡ ਵਿੱਚ ਰਹਿਣ ਵਾਲੇ ਸੰਨਿਆਸੀ ਦੀ ਮੌਤ ਹੋ ਚੁੱਕੀ ਹੈ। ਸਾਨੂੰ ਇੱਕ ਸੰਨਿਆਸੀ ਦੀ ਸਖਤ ਜ਼ਰੂਰਤ ਹੈ। ਤੁਹਾਡੇ ਵਿੱਚੋਂ ਜਿਹੜਾ ਵੀ ਭਿਕਸ਼ੂ ਸਾਡੇ ਪਿੰਡ ਵਿੱਚ ਆ ਕੇ ਰਹੂਗਾ, ਉਸ ਦੇ ਲਈ ਇੱਕ ਵਧੀਆ ਤਨਖਾਹ ਤੇ ਰਹਿਣ ਕਰਨ ਦੀ ਵਧੀਆ ਵਿਵਸਥਾ ਕੀਤੀ ਜਾਵੇਗੀ। ਪਿੰਡ ਦੇਖਣ ਵਿੱਚ ਕਾਫੀ ਵਧੀਆ ਤੇ ਖੁਸ਼ਹਾਲ ਲੱਗ ਰਿਹਾ ਸੀ। ਪੁੱਛਣ ਤੇ ਪਤਾ ਲੱਗਾ ਕਿ ਪਿੰਡ ਵਿੱਚ ਜ਼ਿਆਦਾਤਰ ਵੱਡੇ ਕਿਸਾਨ ਤੇ ਵਪਾਰੀ ਹੀ ਰਹਿੰਦੇ ਹਨ। ਇਹ ਸਭ ਜਾਣਨ ਤੋਂ ਬਾਅਦ ਉਹਨਾਂ ਵਿੱਚੋਂ ਇੱਕ ਭਿਕਸ਼ੂ ਕਹਿੰਦਾ ਹੈ ਕਿ ਮੈਂ ਸੋਚ ਰਿਹਾ ਹਾਂ ਕਿ ਮੈਨੂੰ ਇੱਥੇ ਰੁਕ ਜਾਣਾ ਚਾਹੀਦਾ ਹੈ। ਆਖਿਰ ਇਹ ਵੀ ਤਾਂ ਬੁੱਧ ਦਾ ਹੀ ਕੰਮ ਹੈ ਤੇ ਉਂਝ ਵੀ ਉੱਥੇ ਤਾਂ ਇੱਕ ਭਿਕਸ਼ੂ ਦੀ ਹੀ ਜ਼ਰੂਰਤ ਹੈ। ਤੁਸੀਂ ਚਾਰੇ ਭਿਕਸ਼ੂ ਵੀ ਉੱਥੇ ਲਈ ਕਾਫੀ ਹੋ।
ਇੰਨਾ ਕਹਿ ਕੇ ਉਹ ਪੰਜਵਾਂ ਭਿਕਸ਼ੂ ਉਸ ਵਿਅਕਤੀ ਨਾਲ ਪਿੰਡ ਦੇ ਮੱਠ ਵੱਲ ਚੱਲ ਪੈਂਦਾ ਹੈ। ਇਸ ਤੋਂ ਬਾਅਦ ਉਹ ਚਾਰੇ ਭਿਕਸ਼ੂ ਉਸ ਪਿੰਡ ਤੋਂ ਅੱਗੇ ਵੱਲ ਚੱਲ ਪੈਂਦੇ ਹਨ। ਅਗਲੇ ਦਿਨ ਜਦੋਂ ਉਹ ਚਾਰੇ ਇੱਕ ਰਾਜ ਵਿੱਚੋਂ ਦੀ ਲੰਘ ਰਹੇ ਸਨ, ਤਾਂ ਉੱਥੇ ਉਸ ਰਾਜ ਦਾ ਰਾਜਾ ਆਪਣੇ ਘੋੜੇ ਤੇ ਸਵਾਰ ਹੋ ਕੇ ਉਹਨਾਂ ਦੇ ਸਾਹਮਣਿਓਂ ਲੰਘਿਆ। ਰਾਜੇ ਦੀ ਨਿਗਾਹ ਉਹਨਾਂ ਵਿੱਚੋਂ ਇੱਕ ਭਿਕਸ਼ੂ ਤੇ ਪਈ, ਜੋ ਕਿ ਸਰੀਰ ਤੋਂ ਬਹੁਤ ਮਜ਼ਬੂਤ ਤੇ ਦੇਖਣ ਵਿੱਚ ਬਹੁਤ ਆਕਰਸ਼ਕ ਸੀ। ਰਾਜੇ ਨੇ ਉਹਨਾਂ ਚਾਰਾਂ ਨੂੰ ਰੋਕਦੇ ਹੋਏ ਕਿਹਾ, "ਮੈਂ ਇਸ ਰਾਜ ਦਾ ਰਾਜਾ ਹਾਂ। ਮੇਰੇ ਕੇਵਲ ਇੱਕ ਹੀ ਬੇਟੀ ਹੈ ਤੇ ਮੈਂ ਆਪਣੀ ਬੇਟੀ ਦੇ ਵਿਆਹ ਲਈ ਇੱਕ ਨੌਜਵਾਨ ਦੀ ਭਾਲ ਵਿੱਚ ਹਾਂ।" ਰਾਜੇ ਨੇ ਉਸ ਸੋਹਣੇ ਤੇ ਮਜ਼ਬੂਤ ਸਰੀਰ ਵਾਲੇ ਭਿਕਸ਼ੂ ਵੱਲ ਇਸ਼ਾਰਾ ਕਰਦੇ ਹੋਏ ਕਿਹਾ, "ਮੈਂ ਆਪਣੀ ਬੇਟੀ ਦੇ ਲਈ ਜਿਹੋ ਜਿਹੇ ਨੌਜਵਾਨ ਦੀ ਕਲਪਨਾ ਕੀਤੀ ਸੀ, ਤੂੰ ਬਿਲਕੁਲ ਉਸੇ ਤਰ੍ਹਾਂ ਦਾ ਹੈ। ਕੀ ਤੂੰ ਮੇਰੀ ਬੇਟੀ ਨਾਲ ਵਿਆਹ ਕਰਵਾਏਂਗਾ? ਮੇਰੀ ਮੌਤ ਤੋਂ ਬਾਅਦ ਤੂੰ ਹੀ ਮੇਰੇ ਇਸ ਰਾਜ ਦਾ ਵਾਰਿਸ ਹੋਵੇਂਗਾ।" ਉਸ ਜਵਾਨ ਭਿਕਸ਼ੂ ਨੇ ਸੋਚਿਆ ਕਿ ਅਜਿਹਾ ਮੌਕਾ ਜ਼ਿੰਦਗੀ ਵਿੱਚ ਫੇਰ ਕਦੇ ਨਹੀਂ ਮਿਲੂਗਾ। ਰਾਜੇ ਦੀ ਗੱਲ ਨੂੰ ਮੰਨ ਲੈਣ ਵਿੱਚ ਹੀ ਭਲਾਈ ਹੈ। ਇਹ ਸੋਚ ਕੇ ਉਸਨੇ ਰਾਜੇ ਦੀ ਗੱਲ ਨੂੰ ਮੰਨ ਲਿਆ। ਉਸ ਚੌਥੇ ਭਿਕਸ਼ੂ ਨੇ ਆਪਣੇ ਬਾਕੀ ਸਾਥੀਆਂ ਨੂੰ ਅਲਵਿਦਾ ਕਿਹਾ ਤੇ ਰਾਜੇ ਦੇ ਘੋੜੇ ਤੇ ਸਵਾਰ ਹੋ ਕੇ ਉੱਥੋਂ ਚਲਾ ਗਿਆ। ਹੁਣ ਉਹ ਬਚੇ ਹੋਏ ਤਿੰਨ ਭਿਕਸ਼ੂ ਆਪਣੇ ਮੱਠ ਦੇ ਪ੍ਰਧਾਨ ਦੀ ਕਹੀ ਹੋਈ ਗੱਲ ਨੂੰ ਮਹਿਸੂਸ ਕਰ ਪਾ ਰਹੇ ਸਨ। ਉਹ ਤਿੰਨੇ ਆਪਸ ਵਿੱਚ ਗੱਲ ਕਰ ਰਹੇ ਸਨ ਕਿ ਪ੍ਰਧਾਨ ਨੇ ਠੀਕ ਹੀ ਕਿਹਾ ਸੀ ਕਿ ਰਾਸਤਾ ਬਹੁਤ ਲੰਬਾ ਹੈ ਤੇ ਮਨ ਨੂੰ ਭਟਕਾਉਣ ਵਾਲੀਆਂ ਚੀਜ਼ਾਂ ਹਜ਼ਾਰਾਂ ਹਨ। ਉਹਨਾਂ ਤਿੰਨਾਂ ਨੇ ਨਿਰਣਾ ਕੀਤਾ ਕਿ ਉਹ ਆਪਣੇ ਸਫ਼ਰ ਨੂੰ ਬਹੁਤ ਹੀ ਸਾਵਧਾਨੀ ਨਾਲ ਪੂਰਾ ਕਰਨਗੇ ਤੇ ਅਜਿਹੀ ਕਿਸੇ ਵੀ ਚੀਜ਼ ਤੋਂ ਆਪਣੇ ਮਨ ਨੂੰ ਭਟਕਣ ਨਹੀਂ ਦੇਣਗੇ। ਹਾਲਾਂਕਿ ਅੰਦਰੋਂ ਇਹ ਤਿੰਨੋਂ ਭਿਕਸ਼ੂ ਵੀ ਉਹਨਾਂ ਦੋ ਭਿਕਸ਼ੂਆਂ ਤੋਂ ਸਾੜਾ ਮਹਿਸੂਸ ਕਰ ਰਹੇ ਸਨ, ਜੋ ਇਹਨਾਂ ਨੂੰ ਛੱਡ ਕੇ ਜਾ ਚੁੱਕੇ ਸਨ। ਤੀਜੀ ਰਾਤ ਉਹ ਤਿੰਨੇ ਭਿਕਸ਼ੂ ਆਪਣਾ ਰਾਸਤਾ ਭਟਕ ਗਏ। ਬਹੁਤ ਲੱਭਣ ਤੇ ਉਹਨਾਂ ਨੂੰ ਦੂਰ ਇੱਕ ਲਾਲਟੇਨ ਜਗਦੀ ਦਿਖਾਈ ਦਿੱਤੀ। ਲਾਲਟੇਨ ਦੀ ਰੋਸ਼ਨੀ ਨੂੰ ਦੇਖ ਕੇ ਇਹ ਉੱਥੇ ਪਹੁੰਚ ਗਏ। ਉੱਥੇ ਇੱਕ ਘਰ ਸੀ, ਜਿਸ ਦੀ ਖਿੜਕੀ ਤੇ ਇਹ ਲਾਲਟਨ ਲਟਕੀ ਹੋਈ ਸੀ। ਉਹਨਾਂ ਨੇ ਦਰਵਾਜ਼ੇ ਤੇ ਖੜ੍ਹ ਕੇ ਆਵਾਜ਼ ਲਗਾਈ ਤਾਂ ਇੱਕ ਲੜਕੀ ਨੇ ਦਰਵਾਜ਼ਾ ਖੋਲ੍ਹਿਆ। ਲੜਕੀ ਨੇ ਉਹਨਾਂ ਨੂੰ ਝੁਕ ਕੇ ਪ੍ਰਣਾਮ ਕੀਤਾ ਤੇ ਘਰ ਦੇ ਅੰਦਰ ਆਉਣ ਲਈ ਕਿਹਾ। ਜਦੋਂ ਉਹ ਤਿੰਨੇ ਘਰ ਦੇ ਅੰਦਰ ਬੈਠ ਗਏ ਤਾਂ ਲੜਕੀ ਨੇ ਕਿਹਾ, ਤੁਹਾਨੂੰ ਸਾਰਿਆਂ ਨੂੰ ਪ੍ਰਮਾਤਮਾ ਨੇ ਭੇਜਿਆ ਹੈ, ਕਿਉਂਕਿ ਮੈਂ ਇਸ ਘਰ ਵਿੱਚ ਇਕੱਲੀ ਸੀ ਤੇ ਆਪਣੇ ਮਾਤਾ-ਪਿਤਾ ਦੇ ਵਾਪਸ ਆਉਣ ਦਾ ਇੰਤਜ਼ਾਰ ਕਰ ਰਹੀ ਸੀ, ਪਰ ਉਹ ਹਾਲੇ ਤੱਕ ਵਾਪਸ ਨਹੀਂ ਆਏ। ਮੈਨੂੰ ਇਕੱਲੀ ਨੂੰ ਡਰ ਲੱਗ ਰਿਹਾ ਸੀ। ਚੰਗਾ ਹੋਇਆ ਕਿ ਤੁਸੀਂ ਆ ਗਏ। ਕਿਰਪਾ ਕਰਕੇ ਤੁਸੀਂ ਕੁਝ ਦਿਨਾਂ ਲਈ ਇੱਥੇ ਹੀ ਰੁਕ ਜਾਓ, ਜਦੋਂ ਤੱਕ ਮੇਰੇ ਮਾਤਾ-ਪਿਤਾ ਵਾਪਸ ਨਹੀਂ ਆ ਜਾਂਦੇ। ਲੜਕੀ ਨੇ ਉਹਨਾਂ ਤਿੰਨਾਂ ਨੂੰ ਖਾਣ ਲਈ ਭੋਜਨ ਦਿੱਤਾ ਤੇ ਆਰਾਮ ਕਰਨ ਲਈ ਬਿਸਤਰੇ ਲਗਾ ਦਿੱਤੇ। ਅਗਲੀ ਸਵੇਰ ਉਹਨਾਂ ਤਿੰਨਾਂ ਨੇ ਉੱਥੋਂ ਜਾਣਾ ਸੀ, ਪਰ ਉਹਨਾਂ ਵਿੱਚੋਂ ਇੱਕ ਭਿਕਸ਼ੂ ਲੜਕੀ ਦੇ ਨਰਮ ਸੁਭਾਅ ਤੇ ਸੁੰਦਰਤਾ ਤੇ ਆਕਰਸ਼ਿਤ ਹੋ ਗਿਆ। ਉਸ ਨੇ ਕਿਹਾ, ਇਹ ਠੀਕ ਨਹੀਂ ਹੈ, ਇਸ ਲੜਕੀ ਦੇ ਮਾਤਾ-ਪਿਤਾ ਹਾਲੇ ਤੱਕ ਵਾਪਸ ਨਹੀਂ ਆਏ, ਇਸ ਲਈ ਮੈਨੂੰ ਇਸ ਦੀ ਦੇਖਭਾਲ ਲਈ ਇੱਥੇ ਹੀ ਰੁਕਣਾ ਹੋਵੇਗਾ। ਜਦੋਂ ਇਸ ਦੇ ਮਾਤਾ-ਪਿਤਾ ਵਾਪਸ ਆ ਜਾਣਗੇ, ਉਦੋਂ ਮੈਂ ਖੁਦ ਹੀ ਤੁਹਾਡੇ ਕੋਲ ਆ ਜਾਵਾਂਗਾ। ਉਹਨਾਂ ਦੋਵੇਂ ਭਿਕਸ਼ੂਆਂ ਨੇ ਉਸ ਤੀਸਰੇ ਭਿਕਸ਼ੂ ਨੂੰ ਸਮਝਾਉਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਉਹ ਕੁਝ ਵੀ ਸੁਣਨ ਲਈ ਤਿਆਰ ਨਹੀਂ ਸੀ। ਅਖੀਰ ਉਹਨਾਂ ਦੋਵਾਂ ਨੂੰ ਹੀ ਅੱਗੇ ਦੇ ਸਫ਼ਰ ਲਈ ਜਾਣਾ ਪਿਆ। ਅਗਲੀ ਸਵੇਰ ਜਦੋਂ ਉਹ ਦੋਵੇਂ ਇੱਕ ਪਿੰਡ ਵਿੱਚੋਂ ਦੀ ਲੰਘ ਰਹੇ ਸਨ, ਤਾਂ ਇੱਕ ਵੱਡੀ ਭੀੜ ਨੇ ਉਹਨਾਂ ਦੋਵਾਂ ਨੂੰ ਘੇਰ ਲਿਆ, ਕਿਉਂਕਿ ਉਹ ਪਿੰਡ ਨਾਸਤਿਕ ਲੋਕਾਂ ਦਾ ਸੀ, ਜਿਹੜੇ ਕਿਸੇ ਵੀ ਧਰਮ ਵਿੱਚ ਵਿਸ਼ਵਾਸ ਨਹੀਂ ਰੱਖਦੇ ਸਨ। ਪਿੰਡ ਦੇ ਲੋਕਾਂ ਨੇ ਉਹਨਾਂ ਨੂੰ ਚੁਣੌਤੀ ਦਿੱਤੀ ਕਿ ਤੁਸੀਂ ਇਹ ਸਿੱਧ ਕਰੋ ਕਿ ਜੋ ਵੀ ਤੁਹਾਡੇ ਬੁੱਧ ਨੇ ਕਿਹਾ ਹੈ, ਉਹ ਸਭ ਸੱਚ ਹੈ। ਪਿੰਡ ਦੇ ਇੱਕ ਵਿਦਵਾਨ ਵਿਅਕਤੀ ਨੇ ਉਹਨਾਂ ਨੂੰ ਚੁਣੌਤੀ ਦਿੱਤੀ ਕਿ ਆਓ ਤੇ ਮੇਰੇ ਨਾਲ ਬਹਿਸ ਕਰੋ, ਇਹ ਸਿੱਧ ਕਰੋ ਕਿ ਤੁਹਾਡੇ ਬੁੱਧ ਦੇ ਸਿਧਾਂਤ ਸੱਚ ਹਨ। ਉਹਨਾਂ ਦੋਵਾਂ ਵਿੱਚੋਂ ਇੱਕ ਭਿਕਸ਼ੂ ਨੇ ਪਿੰਡ ਵਾਲਿਆਂ ਦੀ ਚੁਣੌਤੀ ਨੂੰ ਸਵੀਕਾਰ ਕਰ ਲਿਆ। ਇਹ ਦੇਖ ਦੂਜੇ ਭਿਕਸ਼ੂ ਨੇ ਉਸ ਨੂੰ ਸਮਝਾਉਂਦੇ ਹੋਏ ਕਿਹਾ ਕਿ ਤੂੰ ਇਹ ਕੀ ਕਰ ਰਿਹਾ ਹੈ ਤੇ ਪਤਾ ਨਹੀਂ ਇਸ ਕੰਮ ਵਿੱਚ ਤੈਨੂੰ ਕਿੰਨਾ ਸਮਾਂ ਲੱਗ ਜਾਵੇ। ਅਸੀਂ ਜਲਦੀ ਤੋਂ ਜਲਦੀ ਉਸ ਮੱਠ ਤੱਕ ਵੀ ਤਾਂ ਪਹੁੰਚਣਾ ਹੈ। ਭਿਕਸ਼ੂ ਨੇ ਉੱਤਰ ਦਿੱਤਾ, ਇਹਨਾਂ ਪਿੰਡ ਵਾਲਿਆਂ ਨੂੰ ਸਮਝਾਉਣ ਵਿੱਚ ਭਾਵੇਂ ਮੇਰੀ ਪੂਰੀ ਜ਼ਿੰਦਗੀ ਹੀ ਕਿਉਂ ਨਾ ਬਰਬਾਦ ਹੋ ਜਾਵੇ, ਪਰ ਮੈਂ ਇਸ ਚੁਣੌਤੀ ਨੂੰ ਸਵੀਕਾਰ ਕਰਾਂਗਾ। ਮੈਂ ਬੁੱਧ ਦਾ ਚੇਲਾ ਹਾਂ ਤੇ ਇਹਨਾਂ ਲੋਕਾਂ ਨੇ ਮੇਰੇ ਗੁਰੂ ਦੇ ਸਿਧਾਂਤ ਤੇ ਸਵਾਲ ਉਠਾਏ ਹਨ, ਇਸ ਲਈ ਮੈਂ ਇਹਨਾਂ ਨੂੰ ਗਲਤ ਸਾਬਤ ਕਰਕੇ ਹੀ ਰਹਾਂਗਾ। ਉਂਝ ਵੀ ਉੱਥੇ ਸਿਰਫ ਇੱਕ ਹੀ ਭਿਕਸ਼ੂ ਦੀ ਜ਼ਰੂਰਤ ਹੈ, ਇਸ ਲਈ ਤੂੰ ਜਾ। ਜਦੋਂ ਇਸ ਪਿੰਡ ਦੇ ਲੋਕਾਂ ਨੂੰ ਬੁੱਧ ਦੇ ਸਿਧਾਂਤਾਂ ਤੇ ਯਕੀਨ ਹੋ ਜਾਵੇਗਾ, ਉਦੋਂ ਮੈਂ ਵਾਪਸ ਆ ਜਾਵਾਂਗਾ। ਅਸਲ ਵਿੱਚ ਇਹ ਚੁਣੌਤੀ ਬੁੱਧ ਨੂੰ ਨਹੀਂ, ਬਲਕਿ ਉਸ ਭਿਕਸ਼ੂ ਦੇ ਹੰਕਾਰ ਨੂੰ ਲੱਗ ਗਈ ਸੀ। ਇਸ ਲਈ ਉਹ ਉੱਥੇ ਹੀ ਰੁਕ ਗਿਆ ਤੇ ਅਖੀਰ ਇੱਕ ਭਿਕਸ਼ੂ ਹੀ ਆਪਣੀ ਮੰਜ਼ਿਲ ਤੱਕ ਪਹੁੰਚ ਸਕਿਆ।
ਦੋਸਤੋ, ਜੇ ਅਸੀਂ ਆਪਣੇ ਜੀਵਨ ਵਿੱਚ ਦੇਖੀਏ ਤਾਂ ਅਸੀਂ ਮਹਿਸੂਸ ਕਰਾਂਗੇ ਕਿ ਬਹੁਤ ਸਾਰੇ ਲੋਕ ਆਪਣੇ ਜੀਵਨ ਵਿੱਚ ਵੱਡੇ ਵੱਡੇ ਟੀਚੇ ਨਿਰਧਾਰਤ ਕਰਦੇ ਹਨ ਤੇ ਫਿਰ ਉਹਨਾਂ ਟੀਚਿਆਂ ਨੂੰ ਪੂਰਾ ਕਰਨ ਦੀ ਕੋਸ਼ਿਸ਼ ਵੀ ਕਰਦੇ ਹਨ, ਪਰ ਉਹਨਾਂ ਚੋਂ ਬਹੁਤ ਥੋੜ੍ਹੇ ਲੋਕ ਹੁੰਦੇ ਹਨ ਜੋ ਆਪਣੇ ਉਹਨਾਂ ਟੀਚਿਆਂ ਨੂੰ ਪੂਰਾ ਕਰ ਪਾਉਂਦੇ ਹਨ। ਤੇ ਇਸ ਦਾ ਕਾਰਨ ਇਹ ਹੈ ਕਿ ਉਹਨਾਂ ਵਿੱਚੋਂ ਜ਼ਿਆਦਾਤਰ ਲੋਕ ਆਪਣੇ ਉਦੇਸ਼ ਪ੍ਰਾਪਤੀ ਦੇ ਰਾਹ ਵਿੱਚ ਆਉਣ ਵਾਲੀਆਂ ਭਟਕਣਾ ਤੋਂ ਭਟਕ ਜਾਂਦੇ ਹਨ। ਇਸ ਲਈ ਜੇਕਰ ਤੁਸੀਂ ਇੱਕ ਸਫਲ ਇਨਸਾਨ ਬਣਨਾ ਚਾਹੁੰਦੇ ਹੋ ਤੇ ਆਪਣੇ ਉਦੇਸ਼ ਨੂੰ ਪੂਰਾ ਕਰਨਾ ਚਾਹੁੰਦੇ ਹੋ, ਤਾਂ ਉਦੇਸ਼ ਪ੍ਰਾਪਤੀ ਦੇ ਰਾਹ ਵਿੱਚ ਆਉਣ ਵਾਲੀਆਂ ਰੁਕਾਵਟਾਂ ਤੋਂ ਘਬਰਾਉਣਾ ਛੱਡ ਦਿਓ ਤੇ ਫੇਰ ਕਿਤੇ ਜਾ ਕੇ ਤੁਸੀਂ ਆਪਣੀ ਮਨਚਾਹੀ ਮੰਜ਼ਿਲ ਨੂੰ ਹਾਸਲ ਕਰ ਸਕੋਗੇ। ਧੰਨਵਾਦ।